ਸੋ ਲਓ ਵੀ ਦੋਸਤੋ, ਸਮਰਾਲੇ ਸ਼ਹਿਰ ਦੀ ਸਭ ਤੋਂ ਮਸ਼ਹੂਰ ਦੁਕਾਨ Shyam Silk Store ਤੇ ਲੱਗਣ ਜਾ ਰਹੀ ਆ ਸਾਲ ਦੀ ਸਭ ਤੋਂ ਵੱਡੀ Stock Clearance ਸੇਲ, ਜਿੱਥੇ ਕਿ ਤੁਹਾਨੂੰ ਸਾਰੇ ਹੀ ਆਰਟੀਕਲ ਦੇਣ ਜਾ ਰਹੇ ਆ ਅੱਧੇ ਨਾਲੋਂ ਵੀ ਘੱਟ ਰੇਟਾਂ ਤੇ। ਤੇ ਆਜੋ ਛੇਤੀ ਛੇਤੀ, ਤੁਹਾਡੇ ਹੋਰ ਵੀ ਫਾਇਦੇ ਕਰਾਉਣੇ ਆ। ਤੇ ਭਾਜੀ, ਫਾਇਦੇ ਕੀ ਕਰਨੇ ਆ ਇਸ ਵਾਰ?
ਭਾਜੀ, ਬਹੁਤ ਜ਼ਿਆਦਾ ਫਾਇਦੇ ਕਰਨੇ ਨੇ। ਜੋ ਸਾਡਾ ਕਲੀਅਰੈਂਸ ਸੇਲ ਦੇ ਵਿੱਚ ਰੇਟ ਹੈ, ਅੱਧੇ ਤੋਂ ਵੀ ਅੱਧੇ ਰੇਟ ਤੇ ਅਸੀਂ ਮਾਲ ਦੇਣਾ ਹੈ, ਪਰ ਜਿਹੜੀ ਸਾਡੀ ਸੇਲ ਆ ਉਹ ਸਿਰਫ 10 ਦਿਨ ਵਾਸਤੇ ਹੈ।
ਤੇ ਭਾਜੀ, ਜਿਹੜੇ ਵੀਡੀਓ ਸ਼ੇਅਰ ਕਰਦੇ ਉਹਨਾਂ ਦੇ ਕੀ ਫਾਇਦੇ ਕਰਨੇ ਆ?
ਭਾਜੀ, ਉਹਨਾਂ ਦੇ ਪਹਿਲਾਂ ਹੀ ਫਾਇਦੇ ਕੀਤੇ ਆ, ਹੁਣ ਵੀ ਫਾਇਦੇ ਕਰਨੇ। ਆਓ, ਵੀਡੀਓ ਮੇਰੇ ਸਾਹਮਣੇ ਸ਼ੇਅਰ ਕਰੋ, ਨਾਲ ਦੀ ਨਾਲ ਸਰਪ੍ਰਾਈਜ਼ ਗਿਫਟ ਲੈ ਜਾਓ। ਆਹ ਦੇਖੋ, ਸਾਰੇ ਗਿਫਟ ਉਹਨਾਂ ਵਾਸਤੇ, ਭੈਣਾਂ ਭਾਈਆਂ ਭੈਣਾਂ ਵਾਸਤੇ।
ਸੋ ਬਿਲਕੁਲ ਜੀ ਬਿਲਕੁਲ, ਵੀਡੀਓ ਨੂੰ ਸ਼ੇਅਰ ਕਰੋ। ਆਓ ਤੇ ਇਧਰ ਭਾਜੀ ਜ਼ਿਆਦਾ ਹੀ ਖੁਸ਼ ਆ, ਕਹਿੰਦੇ ਗਿਫਟ ਵੰਡ ਦੇਣੇ ਆ, ਇੱਕ ਨੂੰ ਨਹੀਂ, ਦੋ ਨੂੰ ਨਹੀਂ, ਸਾਰਿਆਂ ਨੂੰ ਦੇਣੇ ਆ। ਬਸ ਵੀਡੀਓ ਨੂੰ ਸ਼ੇਅਰ ਕਰਕੇ ਪਹੁੰਚੋ Shyam Silk Store ਤੇ। ਭਾਜੀ, ਸਟਾਕ ਤੇ ਕਲੀਅਰ ਕਰ ਰਹੇ ਜੇ, ਆਫਰਾਂ ਕੀ ਲਾਉਣੀਆਂ, ਰੇਟ ਕੀ ਵਾਜਬ ਦੇਣੇ, ਇਹ ਦੱਸੋ ਜਰਾ।
ਭਾਜੀ, ਪਹਿਲਾਂ ਵੈਰਾਈਟੀ ਚੈੱਕ ਕਰੋ ਜੀ। ਸ਼ਿਮਰ ਦਾ ਰਹੇਗਾ ਸੂਟ, ਉੱਪਰ ਰਹੇਗਾ ਧਾਗੇ ਦਾ ਕੰਮ, ਨਾਲ ਰਹੇਗਾ ਕੱਟ ਵਰਕ ਦੁਪੱਟਾ ਜੀ।
ਇਹ ਭਾਜੀ, ਮੇਰੇ ਹਿਸਾਬ ਨਾਲ ਜਿਸ ਹਿਸਾਬ ਨਾਲ ਸਟਾਕ ਕਲੀਅਰ ਕਹਿੰਦੇ ਜੇ ਨਾ, ਮਾਰਕੀਟ 'ਚ ਵਿਕੇ 795, ਹੁਣ ਪਤਾ ਲੱਗਣਾ ਦੋ ਫਿਰ 395 'ਚ।
ਭਾਜੀ, 795 ਨਹੀਂ ਨਾ 395, ਆਪਾਂ ਦੇਣਾ 350 ਰੁਪਏ। ਗੱਲਾਂ ਨਹੀਂ ਮਾਰਨੀਆਂ, ਗੱਲਾਂ ਮਾਰਨ ਨੂੰ ਤਾਂ ਬਹੁਤ ਰੱਖੇ ਬਾਜ਼ਾਰ 'ਚ।
ਆ ਭਾਜੀ, 350 ਚ ਆਹ ਵਾਲਾ ਆਰਟੀਕਲ।
ਬਿਲਕੁਲ ਬਿਲਕੁਲ, ਸ਼ਿਮਰ ਦਾ ਸੂਟ 350, ਕੱਟ ਵਰਕ ਦੁਪੱਟੇ ਨਾਲ ਜੀ। ਆਰਟੀਕਲ ਚੈੱਕ ਕਰੋ, ਪਿਓਰ ਕਰੇਪ ਦਾ ਘੇਰੇ ਦਾ ਵਰਕ ਤੇ ਖੁੱਲਾ ਡੁੱਲਾ ਰਹੇਗਾ ਕੱਟ ਵਰਕ ਸਟਾਈਲ ਦੁਪੱਟਾ ਜੀ। ਮਾਰਕੀਟ ਮਿਲੇ 795, 895, ਸਟਾਕ ਕਲੀਅਰ ਸੇਲ ਗੱਲਾਂ ਨਾਲ ਨਹੀਂ ਲਾਈ, ਸਟਾਕ ਦੇ ਕੇ ਲਾਣੀ ਹੈ ਜੀ। ਤੁਹਾਨੂੰ ਦਵਾਂਗੇ ਸਿਰਫ 395 ਰੁਪਏ। ਕਲਰ ਫੈਮਿਲੀ ਚੈੱਕ ਕਰ ਲਓ ਜੀ, ਮਜੈਂਟਾ ਕਲਰ ਨਾਲ ਮਿਲੇਗਾ ਵਾਈਨ।
ਇਹ ਭਾਜੀ, ਆ ਜਿਹੜੇ ਰੰਗ ਆ ਸਾਰੇ, ਇਹ 395 'ਚ ਆ।
ਬਿਲਕੁਲ ਬਿਲਕੁਲ ਭਾਜੀ, ਸਾਰੇ ਡਿਜ਼ਾਈਨ 395, ਕੱਟ ਵਰਕ ਰਹਿਣਾ ਦੁਪੱਟਾ ਜੀ, 5-5 ਮੀਟਰ ਦੀ ਆਲ ਓਵਰ ਰਹੇਗੀ ਕੱਟ।
ਇਹ ਭਾਜੀ, ਜਿਸ ਤਰ੍ਹਾਂ ਆਹ ਵਾਲਾ ਕਲਰ ਆ, ਇਹ ਵੀ 395?
ਸਾਰੇ ਸਾਰੇ ਭਾਈ 395 ਜੀ, ਜਿੰਨੇ ਦੇਖੋਗੇ ਸਾਰੇ 395। ਸਕਰੀਨਸ਼ਾਟ ਲੈ ਕੇ ਆਇਓ, 395 ਨੂੰ ਲੈ ਜਾਈਓ।
ਸੋ ਬਿਲਕੁਲ ਜੀ, ਇੱਧਰ ਕਲਰ ਦਿਖਾ ਦਿਓ ਭਾਜੀ, ਸਟਾਕ ਕਲੀਅਰ ਕਰਨ ਜਾ ਰਹੇ ਆ। ਤੇ ਇੱਧਰ ਵੇਖੋ ਜਰਾ, ਆ ਸਾਰੇ ਰੰਗ ਤੁਹਾਡੇ ਵਾਸਤੇ ਹੀ ਆ। ਇਹ ਆਰਟੀਕਲ ਤੁਹਾਨੂੰ ਦੇਣੇ ਆ 395 ਰੁਪਏ ਦੇ ਵਿੱਚ। ਸੋ ਲਓ ਜੀ, ਇੱਧਰ ਤੁਹਾਡੇ ਵਾਸਤੇ ਆ ਗਏ ਆ ਫੋਟੋ ਵਾਲੇ ਬੁਟੀਕਾਂ ਵਾਲੇ ਆਰਟੀਕਲ। ਤੇ ਭਾਜੀ, ਇਹਦੇ ਵਿੱਚ ਵੀ ਫਾਇਦੇ ਕਰੋ, ਫੇਰ ਮਜ਼ਾ ਆਉਣਾ।
5 ਮੀਟਰ ਰਹੇਗਾ ਕੱਪੜਾ ਮਸਲੀਨ ਜੀ, ਬੁਟੀਕ ਸਟਾਈਲ ਵਰਕ, ਬਾਜ਼ੂ ਤੇ ਰਹਿਣਾ ਵਰਕ, ਨਾਲ ਰਹਿਣਾ ਸੀਕਵੈਂਸ ਵਰਕ ਦੇ ਦੁਪੱਟੇ ਜੀ। ਸਾਰੇ ਫੋਟੋ ਵਾਲੇ ਡਿਜ਼ਾਈਨ ਹੋਣਗੇ ਜੀ, ਵੱਖਰੇ ਵੱਖਰੇ ਡਿਜ਼ਾਈਨ। ਮਾਰਕੀਟ ਮਿਲੇ 995, 1095, ਆਪਾਂ ਸੇਲ ਦੇ ਵਿੱਚ ਲਗਾ ਕੇ ਦੇਣਾ 495।
ਇਹ ਭਾਜੀ, ਫੋਟੋ ਵਾਲਾ ਆਰਟੀਕਲ 495 ਚ।
ਬਿਲਕੁਲ ਭਾਜੀ, ਡਿਜ਼ਾਈਨ ਇੱਕ ਨਹੀਂ ਹੈਗਾ, ਡਿਜ਼ਾਈਨ ਚੈੱਕ ਕਰਦੇ ਜਾਓ, ਕਲਰ ਚੈੱਕ ਕਰਦੇ ਜਾਓ, ਸਾਰੇ ਕਲਰ ਸਾਰੇ ਡਿਜ਼ਾਈਨ 495।
ਇਹ ਭਾਜੀ, ਕੰਟਰਾਸਟ ਦੁਪੱਟੇ ਇੰਨੇ ਪਿਆਰੇ 495 ਚ।
ਭਾਜੀ ਬਾਜੂ ਪਹੁੰਚੇ ਵਰਕ, ਦੁਪੱਟੇ ਸੀਕਵੈਂਸ ਵਰਕ ਜੀ, ਕਿਸੇ ਨਾਲ ਦੁਪੱਟੇ ਤੇ ਕੱਟ ਵਰਕ, ਸਾਰੇ ਆਰਟੀਕਲ 495।
ਸੋ ਬਿਲਕੁਲ ਭਾਜੀ, ਇਧਰ ਆਰਟੀਕਲ ਸਾਰੇ ਹੀ ਦਿਖਾ ਦਿਓ ਯਾਰ। ਇੱਧਰ ਦੇਖੋ ਕਿ ਕਿਆ ਗਰਲਿਸ਼ ਆਈਟਮਾਂ ਭਾਜੀ ਤੁਹਾਡੇ ਵਾਸਤੇ ਲਿਆਏ ਆ। ਦੁਪੱਟੇ ਦਿਖਾ ਦਿਓ ਤੇ ਰੇਟ ਭਾਜੀ ਕਹਿੰਦੇ ਆ 495। ਇੱਧਰ ਦੇਖੋ ਯਾਰ, ਆਰਟੀਕਲ ਵਧੀਆ ਲੱਗ ਰਿਹਾ ਵਾ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਇੱਧਰ ਅਗਲਾ ਆਰਟੀਕਲ ਦੇਖੋ, ਇੱਧਰ ਦੇਖੋ ਭਾਜੀ, ਫੋਕਸ ਕਰਕੇ ਕਿੰਨਾ ਪਿਆਰਾ ਵਰਕ ਕੀਤਾ ਹੋਇਆ, ਸਫਾਈ ਦੇ ਵਿੱਚ ਪੂਰਾ ਕੰਮ ਆ।
ਬਾਜ਼ੂ ਪਹੁੰਚੇ ਦੇਖੋ ਕਿੰਨੇ ਪਿਆਰੇ।
ਬੁਟੀਕਾਂ ਦੇ ਆਰਟੀਕਲ ਆ, ਗਲੇ ਤੇ ਵਰਕ ਆ। ਤੇ ਭਾਜੀ ਕਹਿੰਦੇ ਆ ਰੇਟ ਦੇਣਾ 495। ਤੇ ਉਧਰ ਕੈਮਰਾ ਘੁਮਾ ਦਿਓ ਕਿ ਗ੍ਰਾਹਕਾਂ ਦੇ ਸਾਹਮਣੇ ਵੀਡੀਓ ਬਣਾ ਰਹੇ ਆ।
ਭਾਜੀ, ਬ੍ਰਾਈਡਲ ਆਰਟੀਕਲ ਦੇ ਵਿੱਚ ਕਿਸ ਤਰ੍ਹਾਂ ਦੀਆਂ ਵੈਰਾਈਟੀਆਂ ਫਿਰ ਆਪਣੇ ਕੋਲ?
ਭਾਜੀ, ਬਹੁਤ ਵੈਰਾਈਟੀਆਂ ਨੇ, ਆਈਟਮ ਚੈੱਕ ਕਰ ਲਓ। ਪਹਿਲੀ ਪਿਓਰ ਵਿਸਕੋਸ ਸ਼ਿਮਰ ਦੇ ਉੱਪਰ ਆਏਗੀ, ਟੋਟਲ ਦਬਕੇ ਦਾ ਕੰਮ ਆਏਗਾ, ਨਾਲ ਕੰਟਰਾਸਟ ਆਏਗਾ ਦੁਪੱਟਾ।
ਤੇ ਭਾਜੀ, ਨੈਕਸਟ ਆਰਟੀਕਲ ਬੜਾ ਪਿਆਰਾ ਜੀ, ਇਹਨੂੰ ਕਹਿੰਦੇ ਲਾਵਾਂ ਫੇਰਿਆਂ ਵਾਲਾ ਆਰਟੀਕਲ। ਤੇ ਇਹਦੇ ਵਿੱਚ ਕਿਸ ਤਰ੍ਹਾਂ, ਇਹਦੇ ਤੇ ਕਿਹੜਾ ਵਰਕ ਕੀਤਾ ਹੈ ਜੀ?
ਲਓ ਜੀ ਭਾਜੀ, ਟੋਟਲ ਦਬਕੇ ਦਾ ਕੰਮ ਹੈ, ਫਰਕਾਬਾਦੀ ਸਟਾਈਲ ਹੈ। ਦੁਪੱਟਾ ਚੈੱਕ ਕਰ ਲਓ, ਟੋਟਲ ਹੈਵੀ ਪੂਰਾ ਜਾਲ ਹੈ, ਫਰੰਟ ਦੇ ਵਰਕ ਆਏਗਾ, ਬਾਜ਼ੂ ਵਰਕ ਆ ਜਾਏਗਾ, ਇਸੇ ਤਰ੍ਹਾਂ ਨਾਲ ਆਏਗੀ ਬਾਟਮ ਵਰਕ।
ਸੋ ਬਿਲਕੁਲ ਇੱਧਰ ਦੇਖੋ ਜੀ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲਣਾ ਤੇ ਇੱਧਰ ਮੈਂ ਤੁਹਾਨੂੰ ਫੋਕਸ ਕਰਕੇ ਵਰਕ ਦਿਖਾ ਦੇਵਾਂ। ਇੱਧਰ ਵੇਖੋ ਯਾਰ ਕਿ ਕਿੰਨਾ ਪ੍ਰੀਮੀਅਮ, ਇੱਧਰ ਦੇਖੋ ਸਾਰਾ ਹੀ ਹੈਂਡ ਵਰਕ ਦਾ ਆਰਟੀਕਲ ਆ। ਤੇ ਭਾਜੀ ਯਾਰ, ਇਹਦਾ ਗਲਾ ਬੜਾ ਪਿਆਰਾ ਜੀ ਯਾਰ।
ਦੇਖੋ, ਬੁਟੀਕ ਸਟਾਈਲ ਆਰਟੀਕਲ ਰੈਡੀ ਕਰਾਇਆ ਹੋਇਆ, ਟੋਟਲ ਹੈਂਡ ਵਰਕ ਦੇ ਕੰਮ ਨੇ, ਸਾਰੇ ਬੇਸ ਅਲੱਗ-ਅਲੱਗ ਨੇ, ਦੁਪੱਟੇ ਡਿਜ਼ਾਈਨਰ, ਦੁਪੱਟਾ ਵੀ ਪ੍ਰੋਪਰ ਜਾਲ ਹੈ, ਬਾਜ਼ੂ ਵਰਕ, ਨੈਕ ਵਰਕ, ਦੁਪੱਟਾ ਵਰਕ।
ਸੋ ਬਿਲਕੁਲ ਆਰਟੀਕਲ ਤੇ ਭਾਜੀ ਸਾਰੇ ਹੀ ਪ੍ਰੀਮੀਅਮ ਆ। ਤੇ ਆਹ ਭਾਜੀ ਬੜਾ ਵਾਇਰਲ ਜੀ ਇੰਸਟਾਗ੍ਰਾਮ ਦੇ ਉੱਤੇ।
ਲਓ ਜੀ, ਵੈਲਵਟ ਪੈਚ ਵਰਕ ਦਾ ਡਿਜ਼ਾਈਨ ਆਏਗਾ, ਪਿਓਰ ਸ਼ਿਮਰ ਦੇ ਉੱਪਰ ਆਏਗਾ, ਗਲਾਸ ਸ਼ਿਮਰ ਫੈਬਰਿਕ ਹੋਏਗਾ, ਬਾਰਡਰ ਵਰਕ, ਦੁਪੱਟੇ ਤੇ ਵਰਕ, ਪੋਟਲੀ ਦੇ ਡਿਜ਼ਾਈਨ ਅੱਜਕੱਲ ਜੋ ਡਿਜ਼ਾਈਨਰ ਚੱਲਦੇ ਨੇ।
ਸੋ ਬਿਲਕੁਲ ਆਰਟੀਕਲ ਭਾਜੀ ਰਾਣੀ ਕਲਰ ਦਾ ਬੜਾ ਪ੍ਰੀਮੀਅਮ ਜੀ, ਇੱਥੇ ਕਿਹੜਾ ਵਰਕ ਕੀਤਾ ਹੈ ਜੀ?
ਲਓ ਜੀ, ਪਿਓਰ ਨੈਚੁਰਲ ਤੇ ਵਰਕ ਆਏਗਾ, ਪੂਰਾ ਫਰੰਟ ਹੈਵੀ ਦਬਕੇ ਦਾ ਕੰਮ ਹੋਇਆ ਹੋਇਆ, ਟੋਟਲ ਹੈਂਡ ਵਰਕ। ਬਾਜ਼ੂ ਚੈੱਕ ਕਰਾ ਦਿਓ, ਪ੍ਰੋਪਰ ਬਾਜ਼ੂ ਹੈਵੀ।
ਸੋ ਬਿਲਕੁਲ ਇੱਧਰ ਬਾਜੂ ਤੇ ਵੀ ਬੜਾ ਪਿਆਰਾ ਵਰਕ ਕੀਤਾ ਹੋਇਆ ਤੇ ਸੂਟ ਬੜਾ ਨਜ਼ਾਰੇਦਾਰ।
ਉਸ ਤੋਂ ਬਾਅਦ ਬਾਟਮ ਤੇ ਵੀ ਵਰਕ ਆਏਗਾ। ਬਾਟਮ ਵਰਕ ਤੋਂ ਬਾਅਦ ਦੁਪੱਟਾ ਚੈੱਕ ਕਰ ਲਓ, ਟੋਟਲ ਹੈਵੀ ਦੁਪੱਟਾ ਆਏਗਾ, ਫੋਰ ਸਾਈਡ ਪ੍ਰੋਪਰ ਜਾਲ ਦੁਪੱਟਾ।
ਇਹ ਭਾਜੀ ਦੁਪੱਟਾ ਪੂਰਾ ਖੋਲ ਕੇ ਦਿਖਾਓ ਯਾਰ, ਪਤਾ ਲੱਗੇ ਵਾਕਈ।
ਦੁਪੱਟੇ ਦੀ ਲੁੱਕ ਚੈੱਕ ਕਰ ਦਿਓ ਜੀ।
ਸੋ ਬਿਲਕੁਲ ਇੱਧਰ ਦੁਪੱਟਾ ਦੇਖੋ ਜੀ, ਫੁੱਲ ਸਾਈਜ਼ ਦੁਪੱਟਾ ਤੁਹਾਨੂੰ ਮਿਲਣਾ ਵਾ। ਤੇ ਭਾਜੀ ਨੈਕਸਟ ਆਰਟੀਕਲ ਕਿਹੜਾ ਜੀ ਫਿਰ?
ਇਸ ਤੋਂ ਬਾਅਦ ਸਟਾਈਲ ਚੈੱਕ ਕਰ ਲਓ, ਪਾਕਿਸਤਾਨੀ ਪਿਓਰ ਨੈਚੁਰਲ ਕਰੇਵ ਦੇ ਉੱਪਰ ਰੈਡੀ ਹੋਇਆ ਹੋਇਆ, ਫਰੰਟ ਬੈਕ ਦਾ ਡਿਜ਼ਾਈਨਰ ਆਰਟੀਕਲ, ਨਾਲ ਪਿਓਰ ਵਿਸਕੋਸ ਦਾ ਦੁਪੱਟਾ ਆਏਗਾ।
ਭਾਜੀ ਜਿਸ ਤਰ੍ਹਾਂ ਸੂਟਾਂ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਸ਼ਰਾਰਿਆਂ, ਗਰਾਰਿਆਂ, ਲਹਿੰਗਿਆਂ ਦੇ ਵਿੱਚ ਵੈਰਾਈਟੀ ਹੈਗੀ ਆਪਣੇ ਕੋਲ?
ਭਾਜੀ, ਸਭ ਕੁਝ ਮਿਲੂਗਾ, ਕਰੋ ਚੈੱਕ। ਪਿਓਰ ਦੇ ਸੂਟ ਨੇ ਸਾਰੇ, 5 ਮੀਟਰ ਸੂਟਾਂ ਦੇ ਨਾਲ ਲਹਿੰਗੇ ready, total hand work, full heavy work ਹੋਏ ਹੋਏ ਨੇ, ਬਾਹਾਂ ਤੇ ਵਰਕ, ਫਰੰਟ ਲਹਿੰਗਿਆਂ ਤੇ ਵਰਕ। ਦੁਪੱਟਾ ਦੇਖੋ ਕਿੰਨਾ ਪਿਆਰਾ ਕੱਟ ਵਰਕ ਦਾ। ਇੱਕ ਡਿਜ਼ਾਈਨ ਇਹ ਵਾਲਾ ਤੁਹਾਨੂੰ ਚੈੱਕ ਕਰਾਤਾ, ਦੂਸਰਾ ਦੇਖੋ, ਪਿਓਰ ਸ਼ਿਮਰ ਦੇ ਉੱਪਰ ਰੈਡੀ ਹੋਇਆ ਹੋਇਆ, ਪੂਰਾ ਫਰੰਟ ਜਾਲ ਬਣਿਆ ਹੋਇਆ, ਨਾਲ ਉਸੇ ਤਰ੍ਹਾਂ ਲਹਿੰਗਾ ਰੈਡੀ ਆਏਗਾ, ਫੋਰ ਸਾਈਡ ਹੈਵੀ ਦੁਪੱਟਾ ਆਏਗਾ, ਸ਼ਿਮਰ ਦਾ ਹੀ ਦੁਪੱਟਾ ਨਾਲ। ਇਸ ਤੋਂ ਬਾਅਦ ਆਈਟਮ ਚੈੱਕ ਕਰ ਲਓ, ਤੀਸਰੀ ਆਏਗੀ ਸ਼ਰਾਰੇ ਦੇ ਨਾਲ ਰੈਡੀ, ਸ਼ਰਾਰਾ ਆਏਗਾ ਪ੍ਰੋਪਰ ਰੈਡੀ, 5 ਮੀਟਰ ਸੂਟ ਹੋਏਗਾ ਟੋਟਲ ਹੈਂਡ ਵਰਕ ਦਾ, ਦੁਪੱਟਾ ਉਸੇ ਤਰ੍ਹਾਂ ਫੋਰ ਸਾਈਡ ਹੈਂਡ ਵਰਕ ਬਣਿਆ ਹੋਇਆ।
ਸੋ ਬਿਲਕੁਲ ਇੱਧਰ ਆਰਟੀਕਲ ਦੇਖੋ ਯਾਰ, ਕਿੰਨੇ ਪ੍ਰੀਮੀਅਮ ਆਰਟੀਕਲ ਭਾਜੀ ਤੁਹਾਡੇ ਵਾਸਤੇ ਲੈ ਕੇ ਆਏ ਆ। ਇੱਧਰ ਦੇਖੋ ਕਿ ਇਹਨੂੰ ਕਹਿੰਦੇ ਆ ਅਸਲੀ ਹੈਂਡ ਵਰਕ, ਤੁਹਾਨੂੰ ਫੋਕਸ ਕਰਕੇ ਦਿਖਾ ਦਈਏ। ਤੇ ਇੱਧਰ ਵੇਖੋ ਯਾਰ, ਦੁਪੱਟਾ ਵੀ ਓਨਾ ਹੀ ਪਿਆਰਾ ਤੇ ਬਹੁਤ ਹੀ ਪ੍ਰੀਮੀਅਮ ਆਰਟੀਕਲ ਤੁਹਾਨੂੰ ਦੇਣ ਜਾ ਰਹੇ ਆ। ਜੀ ਇਹ ਕਿਹੜਾ ਸੈਕਸ਼ਨ ਹੈ ਜੀ ਆਪਣਾ ਫਿਰ?
ਭਾਜੀ, ਕਸਟਮਰ ਦੀ ਪੂਰੀ ਡਿਮਾਂਡ ਤੇ ਹੁਣ ਅਸੀਂ ਹੈਂਡਲੂਮ ਸੈਕਸ਼ਨ ਆਪਣਾ ਰੈਡੀ ਕਰਿਆ, ਜਿਹਦੇ ਵਿੱਚ ਤੁਹਾਨੂੰ ਇਸ ਟਾਈਮ ਹਰੇਕ ਆਈਟਮ ਮਿਲੂਗੀ। ਬੈੱਡ ਸ਼ੀਟ ਮਿਲੂਗੀ ਕਾਟਨ ਦੇ ਵਿੱਚ, ਵਿੰਟਰ ਦੇ ਵਿੱਚ, comforter set, blanket, towel, Trident ਵਗੈਰਾ ਦੇ ਸਾਰੀਆਂ ਆਈਟਮਾਂ ਤੁਹਾਨੂੰ ਮਿਲਣੀਆਂ ਨੇ।
ਤੇ ਭਾਜੀ, ਜਿਸ ਤਰ੍ਹਾਂ ਲੇਡੀ ਸੂਟਾਂ 'ਚ ਫਾਇਦੇ ਕੀਤੇ ਆ, ਤੇ ਜੈਂਟਸ ਸੈਕਸ਼ਨ 'ਚ ਕੀ ਫਾਇਦੇ ਕਰਨੇ ਆ?
ਭਾਜੀ, ਜੈਂਟਸ ਸੈਕਸ਼ਨ 'ਚ ਅੱਜ ਵੀਰਾਂ ਵਾਸਤੇ ਫਾਇਦਾ ਲੈ ਕੇ ਆਏ ਆ। ਸੀਆਰਾਮ ਦੀ ਪੈਂਟ ਸ਼ਰਟ ਬ੍ਰਾਂਡ ਦੀ ਹੋਏਗੀ, ਕੋਈ ਦੇਸੀ ਨਹੀਂ, ਕੋਈ ਡੁਪਲੀਕੇਟ ਨਹੀਂ। ਪ੍ਰੋਪਰ ਚੈੱਕ ਕਰ ਲਓ, ਪੂਰਾ ਪੈਂਟ ਸ਼ਰਟ ਦਾ ਫੈਬਰਿਕ ਹੋਏਗਾ। ਪ੍ਰਿੰਟ ਰੇਟ ਜਿਹਦਾ 575 ਰੁਪਏ, ਆਪਾਂ ਆਫਰ ਦੇ ਵਿੱਚ ਆਈਟਮ ਦੇਣੀ ਆ ਸਿਰਫ 280 ਰੁਪਏ 'ਚ।
ਤੇ ਭਾਜੀ, ਸਟਾਕ ਹੈਗਾ ਇਹਦੇ ਵਿੱਚ?
ਸਟਾਕ ਭਾਜੀ ਪੇਟੀਆਂ ਦੀਆਂ ਪੇਟੀਆਂ ਆ ਚੁੱਕੀਆਂ ਨੇ, ਜਿੰਨਾ ਮਰਜ਼ੀ ਸਟਾਕ ਲੈ ਲੈਣ।
ਤੇ ਭਾਜੀ, ਇਸ ਤੋਂ ਇਲਾਵਾ ਜਿਸ ਤਰ੍ਹਾਂ ਜੈਂਟਸ ਸੈਕਸ਼ਨ 'ਚ ਆਪਣੇ ਕੋਲ ਹੋਰ ਕੀ ਕੀ ਵੈਰਾਈਟੀਆਂ ਹੁੰਦੀਆਂ, ਇੱਕ ਵਾਰੀ ਵੈਸੇ ਦੱਸ ਦਿਓ।
ਭਾਜੀ, ਜੈਂਟ ਸੈਕਸ਼ਨ ਦੇ ਵਿੱਚ ਕੁੜਤਾ ਪਜਾਮਾ, pant shirt, coat pant, ਅਚਕਨ style, sherwani style, ਸਾਰਾ ਕੁਝ ਹੀ ਮਿਲੇਗਾ ਜੀ।
ਤੇ ਭਾਜੀ, ਇਹ ਵੈਰਾਈਟੀਆਂ ਲੈਣ ਵਾਸਤੇ ਆਉਣਾ ਕਿੱਥੇ ਪੈਣਾ, ਇਹ ਦੱਸ ਦਿਓ।
ਆਉਣਾ ਪੈਣਾ ਭਾਜੀ Shyam Silk Store, ਨੇੜੇ LIC office, Chandigarh road, Samrala.